ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ ਅੰਮ੍ਰਿਤਸਰੀ ਵੜੀਆਂ ਦੀ ਸਬਜ਼ੀ। ਇਹਨੂੰ ਮਸਾਲਾ ਵੜੀਆਂ ਵੀ ਕਹਿੰਦੇ ਆ, ਦਾਲ ਵਾਲੀ ਦਾਲ ਵਾਲੀਆਂ ਵੜੀਆਂ ਵੀ ਕਿਹਾ ਜਾਂਦਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਇੱਥੇ ਆਪਾਂ ਨੇ ਦੋ ਲਈਆਂ ਨੇ ਜੀ ਬੜੀਆਂ, ਚਾਰ ਪੰਜ ਆਪਾਂ ਆਲੂ ਲਏ ਨੇ, ਦੋ ਪਿਆਜ਼, ਸਵਾਦ ਅਨੁਸਾਰ ਹਰੀਆਂ ਮਿਰਚਾਂ, ਅਦਰਕ, ਲਸਣ ਅਤੇ ਲਾਲ ਟਮਾਟਰ। ਇਹ ਆਪਾਂ ਸਾਰੀਆਂ ਚੀਜ਼ਾਂ ਧੋ ਸਵਾਰ ਕੇ ਲੈ ਲਈਆਂ ਨੇ ਜੀ। ਬੜੀਆਂ ਆਪਾਂ ਰੱਖ ਦਾਂਗੇ ਸਾਈਡ ਤੇ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਨੇ ਇਹਨਾਂ ਨੂੰ ਕੱਟ ਕੇ ਪਾਣੀ ਦੇ ਵਿੱਚ ਰੱਖ ਦੇਵਾਂਗੇ। ਆਲੂ ਆਪਾਂ ਨੇ ਇਸ ਤਰੀਕੇ ਪਾਣੀ 'ਚ ਰੱਖ ਦੇਣੇ। ਪਹਿਲਾਂ ਵੀ ਵੈਸੇ ਆਪਾਂ ਧੋ ਲਏ ਸੀ, ਕੱਟਣ ਤੋਂ ਬਾਅਦ ਇਹ ਆਲੂ ਜਿਹੜੇ ਕਾਲੇ ਜਿਹੇ ਪੈ ਜਾਂਦੇ ਆ, ਸੋ ਇਸ ਕਰਕੇ ਆਪਾਂ ਨੇ ਪਾਣੀ 'ਚ ਰੱਖ ਦੇਣੇ ਆ। ਇਹ ਜਿਹੜੀ ਵੀਡੀਓ ਆ, ਇਹ ਰਿਕੁਐਸਟਡ ਵੀਡੀਓ ਆ। ਆਪਣੀ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਨਾਂ ਨੇ ਆਲੂ ਅਤੇ ਅੰਮ੍ਰਿਤਸਰੀਆਂ ਵੜੀਆਂ ਦੀ ਵੀਡੀਓ ਜਿਹੜੀ ਹੈ ਬਣਾਉਣ ਨੂੰ ਕਿਹਾ ਸੀ। ਆਪਾਂ ਉਹਨਾਂ ਦੇ ਕਹਿਣ ਤੇ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਤੁਹਾਡੇ ਲਈ ਲੈ ਕੇ ਆਏ ਆ। ਤੇ ਇਹ ਜਿਹੜਾ ਤਰੀਕਾ ਹੈ ਸਬਜ਼ੀ ਬਣਾਉਣ ਦਾ, ਇਹ ਤਰੀਕਾ ਮੇਰੇ ਦਾਦੀ ਔਰ ਮੇਰੀ ਮੰਮੀ ਦਾ ਹੈ। ਸੋ ਮੈਂ ਵੀ ਉਸੇ ਤਰੀਕੇ ਦੇ ਨਾਲ ਸਬਜ਼ੀ ਬਣਾਉਂਦੀ ਆ ਤੇ ਤੁਹਾਡੇ ਨਾਲ ਵੀ ਮੈਂ ਉਹੀ ਤਰੀਕਾ ਸ਼ੇਅਰ ਕਰਨ ਲੱਗੀ ਆ। ਇੱਥੇ ਦੇਖੋ ਜੀ, ਆਲੂ ਆਪਾਂ ਨੇ ਸਾਰੇ ਪਾਣੀ ਦੇ ਵਿੱਚ ਪਾ ਦਿੱਤੇ ਆ। ਆਲੂ ਆਪਾਂ ਕੱਟ ਕੇ ਪਾਣੀ 'ਚ ਰੱਖ ਦਿੱਤੇ ਆ ਜੀ। ਹੁਣ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਕੇ ਕੁੱਟ ਲਵਾਂਗੇ। ਕੁੰਡੀ 'ਚ ਪਾ ਕੇ ਆਪਾਂ ਕੁੱਟ ਲਵਾਂਗੇ ਜੀ। ਤੁਸੀਂ ਚਾਹੋ ਮਿਕਸੀ 'ਚ ਵੀ ਮਸਾਲਾ ਤਿਆਰ ਕਰ ਸਕਦੇ ਹੋ। ਤੇ ਆਪਾਂ ਮਿਰਚਾਂ ਪਾ ਲਈਆਂ ਨੇ, ਮਿਰਚਾਂ ਤੁਸੀਂ ਦੇਖ ਕੇ ਪਾ ਲੈਣੀਆਂ ਨੇ। ਤੇ ਦੋ ਲਏ ਨੇ ਜੀ ਆਪਾਂ ਨੇ ਪਿਆਜ਼, ਇਹ ਵੀ ਆਪਾਂ ਪਾ ਲਾਂਗੇ ਵਿੱਚ। ਸਾਰੀਆਂ ਚੀਜ਼ਾਂ ਇੱਕੋ ਵਾਰ ਹੀ ਆਪਾਂ ਨੇ ਕੁੱਟ ਦੇਣੀਆਂ ਨੇ। ਲੋ ਜੀ, ਆਪਾਂ ਨੇ ਸਾਰੀਆਂ ਚੀਜ਼ਾਂ ਕੱਟ ਕੇ ਪਾ ਲਈਆਂ ਨੇ ਕੁੰਡੀ ਦੇ ਵਿੱਚ। ਆਪਾਂ ਮਸਾਲਾ ਕੁੱਟ ਕੇ ਕਰਾਂਗੇ ਤਿਆਰ। ਮੇਰੀ ਮੰਮੀ ਵੀ ਇਸੇ ਤਰੀਕੇ ਕੁੰਡੀ 'ਚ ਮਸਾਲਾ ਕੁੱਟਦੇ ਆ ਜੀ। ਤੇ ਇਹ ਕੁੰਡੀ ਆਪਾਂ ਨੇ ਲਈ ਹੈ ਨਵੀਂ। ਸੋ ਤੁਹਾਨੂੰ ਪਤਾ ਹੀ ਹੈ ਜਦੋਂ ਨਵੀਂ ਨਵੀਂ ਚੀਜ਼ ਆਉਂਦੀ ਹੈ ਆਪਾਂ ਨੂੰ ਕਿੰਨਾ ਚਾਅ ਜਿਹਾ ਹੁੰਦਾ ਹੈ। ਜਿਸ ਦਿਨ ਦੀ ਅਸੀਂ ਲੈ ਕੇ ਆਂਦੀ ਹੈ, ਅਸੀਂ ਮਸਾਲਾ ਇਹਦੇ ਵਿੱਚ ਹੀ ਕੁੱਟ ਕੇ ਸਬਜ਼ੀ ਬਣਾਉਂਦੇ ਆ। ਹਾਂਜੀ, ਦੇਖੋ ਆਪਾਂ ਨੇ ਮਸਾਲਾ ਲਿਆ ਹੈ ਕੁੱਟ। ਇਸ ਤਰ੍ਹਾਂ ਆਪਾਂ ਦਰਦਰਾ ਜਿਹਾ ਮਸਾਲਾ ਕੁੱਟਣਾ ਹੈ। ਇਹਦੇ ਵਿੱਚ ਪਾ ਲਵਾਂਗੇ ਜੀ ਆਪਾਂ ਇੱਕ ਛੋਟਾ ਚਮਚ ਹਲਦੀ ਦਾ, ਸਵਾਦ ਅਨੁਸਾਰ ਪਾ ਲਵਾਂਗੇ ਜੀ ਆਪਾਂ ਨਮਕ। ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਜੀ। ਇਹਦੇ ਵਿੱਚ ਆਪਾਂ ਲਾਲ ਮਿਰਚਾਂ ਦੀ ਵਰਤੋਂ ਨਹੀਂ ਕਰਾਂਗੇ। ਅਗਰ ਤੁਸੀਂ ਚਾਹੁੰਦੇ ਹੋ ਸਬਜ਼ੀ ਦੀ ਰੰਗਤ ਥੋੜ੍ਹੀ ਵਧੀਆ ਆਵੇ ਤਾਂ ਤੁਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰ ਸਕਦੇ ਹੋ। ਜਿਹੜੀਆਂ ਮੈਂ ਹਰੀਆਂ ਮਿਰਚਾਂ ਇਹਦੇ ਵਿੱਚ ਪਾਈਆਂ ਨੇ ਉਹ ਬਹੁਤ ਕੌੜੀਆਂ ਨੇ, ਇਸ ਕਰਕੇ ਮੈਂ ਸਵਾਦ ਅਨੁਸਾਰ ਹਰੀਆਂ ਮਿਰਚਾਂ ਹੀ ਲੈ ਲਈਆਂ ਹੈ। ਅਗਰ ਤੁਸੀਂ ਲਾਲ ਮਿਰਚ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਮਸਾਲੇ ਵੀ ਹੋਰ ਆਪਾਂ ਇਹ 'ਚ ਨਹੀਂ ਪਾਣੇ, ਨਾ ਕੋਈ ਧਨੀਆ ਪਾਊਡਰ ਪਾਵਾਂਗੇ, ਨਾ ਗਰਮ ਮਸਾਲਾ, ਕਿਉਂਕਿ ਬਿਲਕੁਲ ਦੇਸੀ ਤਰੀਕੇ ਦੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜਿਹੜੀਆਂ ਵੜੀਆਂ ਹੁੰਦੀਆਂ ਨੇ ਉਹਦੇ ਵਿੱਚ ਸਾਰੇ ਮਸਾਲੇ ਪਹਿਲਾਂ ਹੀ ਐਡ ਹੁੰਦੇ ਆ। ਇੱਧਰ ਪਤੀਲੀ ਰੱਖ ਲਈ ਹੈ ਜੀ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਭਰ ਕੇ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਤੇਲ ਹੋ ਗਿਆ ਹੈ ਜੀ ਚੰਗੀ ਤਰ੍ਹਾਂ ਦੇ ਨਾਲ ਗਰਮ। ਇਹਦੇ ਵਿੱਚ ਹੁਣ ਆਪਾਂ ਵੜੀਆਂ ਪਾ ਦਾਂਗੇ। ਵੜੀਆਂ ਆਪਾਂ ਨੇ ਸਾਬਤੀਆਂ ਹੀ ਪਾ ਦੇਣੀਆਂ ਨੇ। ਸਾਬਤੀਆਂ ਵੜੀਆਂ ਪਾ ਕੇ ਆਪਾਂ ਨੇ ਇਹਨਾਂ ਨੂੰ ਭੁੰਨ ਲੈਣਾ ਏ। ਜੇ ਆਪਾਂ ਇਹਨਾਂ ਨੂੰ ਤੋੜ ਕੇ ਭੁੰਨਦੇ ਆ ਤਾਂ ਨਾ ਜਿਹੜਾ ਵਿੱਚੋਂ ਚੂਰਾ ਜਿਹਾ ਰਹਿ ਜਾਂਦਾ ਏ ਉਹ ਨਾ ਜਲ ਜਾਂਦਾ ਏ, ਫਿਰ ਉਹ ਤਰੀ ਦੇ ਉੱਪਰ ਕਾਲਾ ਕਾਲਾ ਜਿਹਾ ਦਿਖਦਾ ਹੁੰਦਾ ਏ। ਸੋ ਇਸ ਕਰਕੇ ਨਾ ਵੜੀਆਂ ਨੂੰ ਸਾਬਤੇ ਹੀ ਭੁੰਨ ਲਿਆ ਕਰੋ। ਮੀਡੀਅਮ ਜਿਹੇ ਸੇਕ ਦੇ ਉੱਤੇ ਭੁੰਨਾਂਗੇ, ਇੱਕਦਮ ਤੇਜ਼ ਸੇਕ ਨਹੀਂ ਕਰਨਾ। ਹਾਂਜੀ, ਇੱਥੇ ਦੇਖੋ ਵੜੀਆਂ ਆਪਣੀਆਂ ਭੁੱਜ ਗਈਆਂ ਏ। ਬਿਲਕੁਲ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਆਪਾਂ ਨੇ ਵੜੀਆਂ ਨੂੰ ਭੁੰਨਿਆ। ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ ਜੀ ਬਾਹਰ। ਜੇ ਆਪਾਂ ਇਹਨਾਂ ਨੂੰ ਤੇਜ਼ ਸੇਕ ਦੇ ਉੱਤੇ ਭੁੰਨਦੇ ਤਾਂ ਇਹਨਾਂ ਨੇ ਕਾਲੀਆਂ ਹੋ ਜਾਣਾ ਸੀ, ਫਿਰ ਉਹ ਕੜੱਤਣ ਜਿਹੀ ਹੋ ਜਾਂਦੀ ਹੈ ਸਬਜ਼ੀ ਦੇ ਵਿੱਚ। ਇਸੇ ਤੇਲ ਦੇ ਵਿੱਚ ਪਾ ਦਾਂਗੇ ਜੀ ਆਪਾਂ ਥੋੜਾ ਜਿਹਾ ਜੀਰਾ। ਜੀਰਾ ਦੇਖੋ ਜੀ ਤਿੜਕ ਗਿਆ ਏ, ਨਾਲ ਹੀ ਹੁਣ ਆਪਾਂ ਮਸਾਲਾ ਪਾ ਦੇਵਾਂਗੇ। ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ ਜੀ। ਤੁਸੀਂ ਜ਼ਰੂਰ ਬਣਾ ਕੇ ਦੇਖੋ ਇਸ ਤਰੀਕੇ ਦੇ ਨਾਲ ਸਬਜ਼ੀ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤਰੀਕਾ ਸਾਰਾ ਹੀ ਮੇਰੀ ਮੰਮੀ ਦਾ ਇਹ, ਫਰਕ ਸਿਰਫ ਇੰਨਾ ਕੁ ਹੈ ਕਿ ਆਪਾਂ ਇਹ ਸਬਜ਼ੀ ਗੈਸ ਦੇ ਉੱਤੇ ਬਣਾ ਰਹੇ ਹਾਂ, ਮੇਰੀ ਮੰਮੀ ਚੁੱਲ੍ਹੇ ਦੇ ਉੱਤੇ ਬਣਾਉਂਦੇ ਆ। ਇੱਥੇ ਨਾ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ ਜੀ। ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਹਾਂਜੀ, ਇੱਥੇ ਦੇਖੋ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਹੈ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਦੇ ਨਾਲ ਇਹਨੇ ਸਾਈਡਾਂ ਤੋਂ ਜਿਹੜਾ ਤੇਲ ਆ ਉਹ ਛੱਡ ਦਿੱਤਾ ਆ। ਤੇ ਬਿਲਕੁਲ ਚੰਗੀ ਤਰ੍ਹਾਂ ਮਸਾਲਾ ਜਿਹੜਾ ਭੁੱਜਣਾ ਜ਼ਰੂਰੀ ਹੈ, ਤਾਂਹੀਓ ਸਬਜ਼ੀ ਆਪਣੀ ਜਿਹੜੀ ਸਵਾਦ ਬਣਦੀ ਆ। ਤੇ ਆਪਾਂ ਕੁੰਡੀ 'ਚ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਧੋ ਲਿਆ, ਇਹ ਵੀ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਆਲੂ। ਇੱਧਰ ਵੜੀਆਂ ਵੀ ਠੰਡੀਆਂ ਹੋ ਗਈਆਂ ਏ, ਇਹਨਾਂ ਨੂੰ ਆਪਾਂ ਟੁਕੜਿਆਂ ਦੇ ਵਿੱਚ ਤੋੜ ਲਵਾਂਗੇ। ਬਹੁਤੇ ਜ਼ਿਆਦਾ ਛੋਟੇ ਟੁਕੜੇ ਆਪਾਂ ਨਹੀਂ ਕਰਨੇ, ਬਸ ਏਡੇ ਏਡੇ ਕੁ ਪੀਸ ਆਪਾਂ ਕਰ ਲਾਂਗੇ। ਦੇਖੋ ਜੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਟੁਕੜੇ ਤੋੜ ਕੇ ਪਾ ਦਿੰਦੇ ਨਾ, ਜਿੱਕਣਾ ਹੁਣ ਚੂਰਾ ਜਿਹਾ ਨਿਕਲਦਾ, ਇਹਨਾਂ ਨੇ ਕਾਲਾ ਹੋ ਜਾਣਾ ਸੀ ਵਿੱਚ, ਫਿਰ ਤਰੀ ਦੇ ਉੱਪਰ ਤੈਰਨਾ ਸੀ, ਵਧੀਆ ਨਹੀਂ ਲੱਗਦਾ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾਇਓ। ਇਹ ਵਾਲੀਆਂ ਵੜੀਆਂ ਵੀ ਹੁਣ ਆਪਾਂ ਆਲੂਆਂ ਦੇ ਨਾਲ ਹੀ ਪਾ ਦੇਵਾਂਗੇ ਜੀ ਤੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਥੇ ਦੇਖੋ ਜੀ ਆਪਾਂ ਸਬਜ਼ੀ ਨੂੰ ਢੱਕ ਦਿੰਨੇ ਆ ਤੇ ਦੋ ਕੁ ਮਿੰਟ ਆਪਾਂ ਇਹਨੂੰ ਸੇਕ ਲੱਗਣ ਦਿੰਨੇ ਆ। ਇੱਥੇ ਦੇਖੋ ਜੀ ਦੋ ਤਿੰਨ ਮਿੰਟ ਆਪਾਂ ਨੇ ਸਬਜ਼ੀ ਨੂੰ ਪਕਾ ਲਿਆ ਏ, ਚੰਗੀ ਤਰ੍ਹਾਂ ਦੇ ਨਾਲ ਮਸਾਲੇ ਨੂੰ ਸੋੜਾ ਲੱਗ ਚੁੱਕਿਆ ਏ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਲਗਾਵਾਂਗੇ ਤਰੀ। ਤਰੀ ਆਪਾਂ ਨੇ ਦੇਖ ਕੇ ਲਗਾ ਲੈਣੀ ਆ, ਜਿਸ ਤਰ੍ਹਾਂ ਦੀ ਸਬਜ਼ੀ ਆਪਣੇ ਘਰ ਦੇ ਵਿੱਚ ਖਾਂਦੇ ਆ। ਇੱਥੇ ਲਈ ਹੈ ਜੀ ਮੈਂ ਇੱਕ ਗੜਬੀ ਪਾਣੀ ਦੀ, ਮੈਂ ਪਾਣੀ ਜਿਹੜਾ ਹੈ ਦੇਖ ਕੇ ਪਾ ਲਵਾਂਗੀ।
ਲਓ ਜੀ, ਆਪਾਂ ਨੇ ਇੱਕ ਗੜਬੀ ਫੁੱਲ ਭਰ ਕੇ ਇਹਦੇ ਵਿੱਚ ਪਾਣੀ ਦੀ ਪਾ ਦਿੱਤੀ ਹੈ ਤੇ ਆਪਾਂ ਹੁਣ ਸਬਜ਼ੀ ਨੂੰ ਪੱਕਣ ਦੇਵਾਂਗੇ। ਆਪਾਂ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਢੱਕ ਦਿੰਨੇ ਆ ਤੇ ਸਬਜ਼ੀ ਆਪਾਂ ਪੱਕਣ ਦਿੰਨੇ ਆ ਜੀ। ਸੇਕ ਆਪਾਂ ਨੇ ਕਰ ਦਿੱਤਾ ਆ ਮੀਡੀਅਮ ਮੀਡੀਅਮ ਜਿਹੇ ਸੇਕ ਦੇ ਉੱਤੇ ਆਪਾਂ ਸਬਜ਼ੀ ਨੂੰ ਪੱਕਣ ਦੇਵਾਂਗੇ। ਸਬਜ਼ੀ ਬਣੇ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਸਬਜ਼ੀ ਬਣਨ ਦੇ ਵਿੱਚ ਕਿੰਨਾ ਟਾਈਮ ਲੱਗਿਆ ਹੈ। ਹਾਂਜੀ, ਇੱਥੇ ਦੇਖੋ ਆਪਣੀ ਸਬਜ਼ੀ ਨੂੰ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਪੱਕਦੇ ਹੋਏ ਅੱਧਾ ਘੰਟਾ ਹੋ ਚੁੱਕਿਆ ਹੈ। ਸਬਜ਼ੀ ਆਪਣੀ ਤੁਸੀਂ ਚੈੱਕ ਕਰ ਸਕਦੇ ਹੋ, ਪਹਿਲਾਂ ਨਾਲੋਂ ਗਾੜੀ ਵੀ ਹੋ ਚੁੱਕੀ ਹੈ ਤੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਇੱਥੇ ਆਪਾਂ ਨੇ ਆਲੂ ਇੱਕ ਤੋੜ ਕੇ ਦੇਖ ਲਿਆ ਸੀਗਾ ਪਹਿਲਾਂ, ਆਲੂ ਵੀ ਆਪਣੇ ਚੰਗੀ ਤਰ੍ਹਾਂ ਦੇ ਨਾਲ ਪੱਕ ਗਏ ਆ ਤੇ ਸਬਜ਼ੀ ਬਿਲਕੁਲ ਦੇਸੀ ਅਤੇ ਪੇਂਡੂ ਜਿਹੇ ਤਰੀਕੇ ਦੇ ਨਾਲ ਬਣਾ ਕੇ ਆਪਾਂ ਤਿਆਰ ਕੀਤੀ ਹੈ। ਤੁਹਾਨੂੰ ਇਹ ਘੱਟ ਮਸਾਲਿਆਂ ਨਾਲ ਬਣੀ ਹੋਈ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਬਜ਼ੀ ਦਾ ਜਿਹੜਾ ਰੰਗ ਹੈ ਬਹੁਤ ਹੀ ਜ਼ਿਆਦਾ ਵਧੀਆ ਆਵੇ, ਤਾਂ ਤੁਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਅੱਧਾ ਚਮਚਾ ਜਿਹੜਾ ਇਹਦੇ ਵਿੱਚ ਐਡ ਕਰ ਸਕਦੇ ਹੋ ਜਦੋਂ ਆਪਾਂ ਮਸਾਲਾ ਭੁੰਨਦੇ ਹਾਂ ਉਦੋਂ। ਤੇ ਆਪਾਂ ਇਹਨੂੰ ਬਿਲਕੁਲ ਦੇਸੀ ਤਰੀਕੇ ਦੇ ਨਾਲ ਬਣਾਇਆ ਏ। ਤੇ ਕਿਸ ਤਰ੍ਹਾਂ ਦੀ ਲੱਗੀ ਜੀ ਸਾਡੀ ਵੀਡੀਓ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਵੀਡੀਓ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।